ਤੁਹਾਡੀ ਮਾੜੀ ਗੱਲ ਆ, ਫਿਰ ਮੇਰੀ ਕਿਉਂ ਗੁੱਤ ਪਟਾਈ ਆ ਵਿਚਾਲੇ ਵਿਚਾਲੇ? ਨਾ ਤਾਂ ਮੈਨੂੰ ਇਹ ਜਿਉਣ ਦਿੰਦੀ ਐ, ਰੋਟੀ ਨਹੀਂ ਪਕਾਉਣ ਦਿੰਦੇ, ਮੇਰੇ ਤਾਂ ਘਰੇ ਛਿੱਤਰ ਪੈਂਦੇ ਨੇ।
ਜਿਉਂ ਭੈਣੇ ਤੈਨੂੰ ਕਿਵੇਂ ਦੇਵਾਂ ਵੀ ਮੇਰੇ ਤੇ ਧੀ ਹੁਣ ਦੁਖੀ ਹੋਈ ਬੈਠੀ ਆ ਉੱਥੇ।
ਗੱਲ ਸੁਣ ਭੈਣੇ, ਆਪਣੇ ਘਰੇ ਕਿਹੜਾ ਕੰਮ ਨਹੀਂ?
ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ।
ਘਰੇ ਬਥੇਰੇ ਨੇ ਕੰਮ ਤਾਂ, ਆਪਣੇ ਘਰੇ ਨਹੀਂ ਕੰਮ ਦਾ ਤੋੜਾ ਹੈਗਾ, ਤਾਂ ਕੰਮ ਹੀ ਬਥੇਰਾ ਬਾਹਲਾ ਹੈਗਾ ਘਰੇ।
ਨਾ ਇਹ ਤਾਂ ਫਿਰ ਤੁਸੀਂ ਉਹਦੀ ਗੱਲ ਕਰਨੀ ਸੀਗੀ, ਇਹ ਤਾਂ ਹੁਣ ਮੈਂ ਹੀ ਝੂਠੀ ਪੈਣੀ ਆ ਵਿਚਾਲੇ ਵਿਚਾਲੇ।
ਆਏ ਤਾਂ ਹੁਣ ਸੌ ਸੌ ਗੱਲਾਂ ਹੋ ਜਾਂਦੀਆਂ ਨੇ।
ਐਂ ਕਿਵੇਂ ਹੋ ਜਾਂਦੀਆਂ ਨੇ? ਹੁਣ ਤਾਂ ਤੂੰ ਵੀ ਐਂ ਕਰਨ ਲੱਗ ਗਈ, ਉਹਦਾ ਤਾਂ ਤੈਂ ਵੀ ਨਾ ਐਂ ਕਿਹਾ।
ਉਹ ਤਾਂ ਮੈਂ ਤਾਂ ਕਿਹਾ ਤੀ, ਮੈਂ ਕਿਹਾ ਭਈ ਆਪਾਂ ਤਾਂ ਘਰੇ ਕੰਮ ਕਰਾਉਣਾ।
ਗੱਲ ਸੁਣ ਭੈਣ ਜੀ, ਫਿਰ ਉੱਥੇ ਮੇਰੀ ਕੁੜੀ ਪੜ੍ਹਦੀ ਸੀ, ਉੱਥੇ ਤੁਸੀਂ ਕਿਉਂ ਮਿਲਣ ਜਾਂਦੇ ਸੀ? ਕਦੋਂ ਤੁਹਾਡਾ ਇੰਨਾ ਗੱਲ ਹੈਗੀ ਸੀ, ਮਿਲਣ ਦਾ ਵੀ ਹੱਕ ਨਹੀਂ ਬਣਦਾ ਸੀ।
ਹਾਂ, ਤੁਹਾਡਾ ਹੱਕ ਵੀ ਨਹੀਂ ਸੀਗਾ ਐਂ ਜਾਣ ਦਾ।
ਉਹ ਤਾਂ ਹੁਣ ਪਹਿਲਾਂ ਵਾਲੀਆਂ ਜਿਹੜੀਆਂ ਗੱਲਾਂ ਸੀ ਉਹ ਤਾਂ ਗਈਆਂ ਹੁਣ।
ਹਾਂ।
ਲਓ ਮੰਮੀ ਚਾਹ।
ਕੀ ਚਾਹ ਘੜੀਏ?
ਤੂੰ ਤਾਂ ਭੈਣੇ ਫਸਾਤਾ ਮੈਨੂੰ, ਹੁਣ ਚਾਹ ਤਾਂ ਪੀ ਲਾ।
ਮੈਨੂੰ ਕਿਹੜਾ ਪਤਾ ਸੀਗਾ, ਉਹਦਾ ਤਾਂ ਇਹਨਾਂ ਨੇ ਸਾਰਾ ਕੁਝ ਕਰਮਿਆ ਸੀਗਾ ਵੀ ਕਰਾਵਾਂਗੇ, ਹੁਣ ਆਏ ਮੁੱਕਰ ਗਏ।
ਨਾ ਨਾ, ਕੋਈ ਮੁੱਕਰੇ ਨਹੀਂ ਹੈਗੇ ਅਸੀਂ।
ਲੈ ਭੈਣੇ, ਹੁਣ ਮੁੱਕਰ ਹੀ ਗਏ ਜਦੋਂ ਤੁਸੀਂ ਹੁਣ ਕਰਾਉਂਦੇ ਨਹੀਂ, ਹੁਣ ਅਸੀਂ ਦੱਸ ਕੀ ਕਰੀਏ?
ਮੈਨੂੰ ਐਂ ਦੱਸੋ, ਇਹਨੂੰ ਖਾਣ ਨੂੰ ਨਹੀਂ ਮਿਲਦਾ ਕਿ ਪਹਿਨਣ ਨੂੰ ਨਹੀਂ ਮਿਲਦਾ?
ਉਹ ਤਾਂ ਮਿਲਦਾ ਤਾਂ ਹੈਗਾ ਸਾਰਾ ਕੁਛ।
ਆਪਦੇ ਘਰੇ ਐਸ਼ ਕਰਦੀ ਐ।
ਨਾ ਨਾ, ਇਸ ਤਾਂ ਕਰਦੀ ਐ ਇਹ ਨਹੀਂ ਗੱਲ ਤਾਂ ਉਹ ਹੈ।
ਕਹਿੰਦਾ ਭੈਣ ਜੀ ਪੜ੍ਹੀ ਹੋਈ ਹੈ, ਬਾਹਰਲਾ ਕੋਰਸ ਕੀਤਾ ਹੋਇਆ ਹੈਗਾ, ਸਾਰਾ ਕੁਝ ਕੀਤਾ ਹੈਗਾ।
ਹਾਂ, ਜਦੋਂ ਜਵਾਕ ਦਾ।
ਕਹਿੰਦੇ ਤੁਸੀਂ ਉਹਦੀ ਕਹਿੰਦੇ ਵੀ ਅਸੀਂ ਤਾਂ ਬਾਹਰ ਤੋਰਦੇ ਨਹੀਂ ਹੈਗੇ, ਸਾਡੇ ਚਿੱਤ ਮੰਨਦਾ ਅਸੀਂ ਕਰਦੇ, ਨਹੀਂ ਚਿੱਤ ਮੰਨਦਾ ਅਸੀਂ ਨਾ ਕਰਦੇ। ਉਹ ਤਾਂ ਕਹਿੰਦੇ ਸੀ ਹਾਂ ਜੀ ਅਸੀਂ ਤੋਰਾਂਗੇ, ਬਾਹਰ ਤੋਰਾਂਗੇ।
ਚੱਲ ਉਦੋਂ ਤਾਂ ਸਾਰੀਆਂ ਬਹੁਤ ਗੱਲਾਂ ਹੋ ਜਾਂਦੀਆਂ ਨੇ, ਉਹ ਤਾਂ ਬਹੁਤ ਗੱਲਾਂ ਹੋ ਜਾਂਦੀਆਂ ਨੇ।
ਮੈਨੂੰ ਤਾਂ ਭੈਣ ਵੀ ਐਂ ਕਹਿੰਦੀ ਰਹੀ ਆ, ਇਹਨੂੰ ਮੈਂ ਪਹਿਲਾਂ ਵੀ ਗੱਲ ਕਹੀ ਸੀ ਭਾਈ ਪਹਿਲਾਂ ਵੀ ਮੇਰੇ ਨਾਲ ਠੱਗੀ ਹੋ ਗਈ। ਉਦੋਂ ਕਹਿੰਦੇ ਸੀ ਬਾਹਰ ਲੈ ਕੇ ਜਾਵਾਂਗੇ, ਪਹਿਲਾਂ ਦੇਖ ਮੇਰੇ ਨਾਲ ਧੋਖਾ ਹੋ ਗਿਆ।
ਮੈਂ ਪੁੱਤ ਤੈਨੂੰ ਕਿਹਾ ਸੀ ਮੰਨੀ ਨਹੀਂ।
ਹੋਰ ਹੁਣ ਮੈਨੂੰ ਕਿਹੜਾ ਪਤਾ ਸੀਗਾ, ਮੈਨੂੰ ਤਾਂ ਕੋਈ ਪਤਾ ਨਹੀਂ।
ਹੁਣ ਤੁਸੀਂ ਕਹਿੰਦੇ ਨਾ ਆਈਲੈਟਸ ਕਰਾਉਣਗੇ, ਬਾਹਰ ਤੋਰਨਗੇ, ਉਹੀ ਗੱਲ ਹੋ ਗਈ ਫਿਰ ਮੇਰੇ ਨਾਲ।
ਕਿਹਾ ਸੀ ਫਿਰ ਇਹਨਾਂ ਨੇ ਤਾਂ ਵੀ ਕਰਾਵਾਂਗੇ ਅਸੀਂ ਕੋਰਸ, ਬਾਹਰੇ ਤੋਰਾਂਗੇ, ਹੁਣ ਲੈ ਹੁਣ ਤਾਂ ਇਹੀ ਮੁੱਕਰ ਗਈ ਭੈਣ ਹੀ ਸਿਆਣੀ ਬਿਆਣੀ।
ਉਹ ਤਾਂ ਜੀਤ ਸੌ ਗੱਲਾਂ ਹੋ ਜਾਂਦੀਆਂ ਨੇ ਬਾਈ। ਜੇ ਤਾਂ ਸਾਡੇ ਘਰੇ ਨਾ ਕੰਮ ਹੋਵੇ ਫਿਰ ਤਾਂ ਅਸੀਂ ਤੋਰੀਏ ਬਾਹਰ।
ਕਾਹਨੂੰ ਹੋ ਜਾਂਦੀਆਂ ਨੇ। ਅਸੀਂ ਫਿਰ ਕਰਦੀ ਨਾ।
ਬਾਹਰ ਅਸੀਂ ਕਰਾਉਣਾ ਕੀ ਆ ਤੋਰ ਕੇ? ਅਸੀਂ ਤਾਂ ਉੱਥੇ ਤੀਕਰ ਨਹੀਂ ਜਾਣ ਦਿੰਦੇ।
ਅਸੀਂ ਕੰਮ ਪਿੱਛੇ ਕਰਦੀ ਨਾ, ਅਸੀਂ ਤਾਂ ਬਾਹਰੇ ਤੋਰਨੀ ਆ ਕੁੜੀ।
ਪਹਿਲਾਂ ਹੀ ਦਿਲ ਦੀ ਗੱਲ ਦੱਸ ਦਿੰਦੇ, ਉਦੋਂ ਤਾਂ ਮਾਂ ਪੁੱਤ ਪੈਰਾਂ ਥੱਲੇ ਹੱਥ ਦੇਣ ਲੱਗ ਗਏ, ਨਾ ਕੋਰਸ ਕਰਾਵਾਂਗੇ, ਫੀਸ ਭਰ ਦੋ। ਚੱਲ ਭੈਣੇ ਕਿਸੇ ਗੱਲ ਤੇ ਤਾਂ ਲੱਗਣ, ਆਈਲੈਟਸ ਨਹੀਂ ਕਰਨ ਦਿੰਦੇ। ਫਿਰ ਮੈਂ ਇਹਨਾਂ ਨੂੰ ਕਿਹਾ ਭਾਈ ਮੇਰਾ ਤਾਂ ਘਰੇ ਵਿਹਲੀ ਦਾ ਜੀ ਨਹੀਂ ਲੱਗਦਾ, ਹਨਾ, ਕੋਈ ਕੰਮ ਤਾਂ ਆਪਾਂ ਕਰ ਹੀ ਸਕਦੇ।
ਹਾਂ ਹਾਂ ਹਾਂ।
ਹੁਣ ਸਿਲਾਈ ਕਢਾਈ ਤੇ ਇੰਨਾ ਮੱਥਾ ਮਾਰਿਆ ਵੀ ਬੁਟੀਕ ਖੁਲਾ ਦੇਣ।
ਹਾਂ, ਬੁਟੀਕ ਹੀ ਖੁਲਾ ਦੇਣ।
ਨਾ ਬਾਈ, ਅਸੀਂ ਤਾਂ ਕੁਛ ਨਹੀਂ ਕਰਨ ਦਿੰਦਾ ਮੁੰਡਾ।
ਹਾਂ।
ਦੇਖੋ, ਉਹਨੇ ਤਾਂ ਕਹਿੰਦਾ ਮੈਂ ਤਾਂ ਉੱਥੇ ਤੀਕਰ ਨਹੀਂ ਜਾਣ ਦਿੰਦਾ, ਬਾਹਰ ਨਹੀਂ ਉਹ ਨਿਕਲਣ ਦਿੰਦਾ ਮੁੰਡਾ।
ਲੈ ਫਿਰ ਐਂ ਤਾਂ ਕਿਵੇਂ ਹੁਣ ਗੱਲ ਬਣੀ ਹੈਗੀ ਕੋਲ।
ਮੈਨੂੰ ਤਾਂ ਬਾਹਰ ਨਹੀਂ ਨਿਕਲਣ ਦਿੰਦਾ, ਹੁਣ ਆਪ ਸਾਰਾ ਦਿਨ ਬਾਹਰ ਹੀ ਫਿਰਦਾ ਗਾ।
ਉਹੀ ਤਾਂ ਗੱਲ ਕਰਦੇ ਆ ਆਪ, ਹੁਣ ਘਰੇ ਵੜਦਾ, ਤੜਕੇ ਵਗ ਜਾਂਦਾ, ਹੱਥ ਨਹੀਂ ਆਉਂਦਾ।
ਹਾਂ।
ਹਾਂ, ਵੀ ਮੈਂ ਬੁਟੀਕ ਦਾ ਕੰਮ ਤਾਂ ਕਰ ਹੀ ਸਕਦੀ ਹਾਂ ਘਰੇ ਬੈਠ ਕੇ ਤਾਂ।
ਹਾਂ, ਉਹ ਵੀ ਵਧੀਆ ਗਾ, ਉਹ ਕੀ ਮਾੜਾ ਗਾ ਕੰਮ ਬੁਟੀਕ ਦਾ।
ਉਹੀ ਤਾਂ ਗੱਲ ਕਰ, ਰੁਪਈਏ ਕਮਾਉਣਗੇ, ਘਰੇ ਹੀ ਚੱਲਣਗੇ।
ਹਾਂ।
ਕਰ ਨਹੀਂ ਦਿੰਦਾ ਜੀਤ, ਉਹ ਤਾਂ ਕਹਿੰਦਾ ਮੈਂ ਆਪਦੀ ਕਮਾਈ ਕਰੀ ਜਾਂਦਾ ਬਾਹਰ।
ਨਾ ਭਾਈ, ਫਿਰ ਤੁਸੀਂ ਇਹ ਤਾਂ ਝੂਠੀ ਗੱਲ, ਮੈਨੂੰ ਪਤਾ ਨਾ ਤੁਸੀਂ ਉਹਦੀ ਕਰਮਾਤੀ, ਅਸੀਂ ਕਰਦੇ ਨਾ ਕਰਦੇ, ਸਾਡੀ ਮਰਜ਼ੀ
ਉਹੀ
ਐਂ ਤਾਂ ਇਹ ਬਾਹਲੀਆਂ ਗੱਲਾਂ ਹੋ ਜਾਂਦੀਆਂ ਨੇ ਜੀਤ ਉਦੋਂ ਤਾਂ।
ਸੀਗੀ ਹੈ ਨਾ। ਨਹੀਂ ਨਹੀਂ, ਜਵਾਨਾ ਨਹੀਂ ਅੱਜ ਕੱਲ੍ਹ ਬੁੜੀਆਂ ਨੀਆਂ।
ਹੁਣ ਘਰੇ ਬਹਿ ਕੇ ਤਾਂ ਉਹੀ ਅੰਦਰ ਸਾਹ ਬੰਦ ਹੋ ਜਾਂਦਾ। ਭੈਣੇ ਤੂੰ ਆਪ ਹੀ ਸਿਆਣੀ ਹੈਗੀ।
ਹੋਰ ਹੁਣ।
ਜਾਣਾ ਨਹੀਂ ਆਉਣਾ ਨਹੀਂ ਕਿਤੇ ਸਾਰਾ ਦਿਨ। ਜੇ ਕੋਈ ਕੰਮ ਕਹਿੰਦੀ ਆ ਵੀ ਚੱਲ ਆਹ ਨਹੀਂ ਕਰਨਾ ਆਹ ਕਰ ਲੈਣੀ ਆ, ਕੋਈ ਤਾਂ ਕੰਮ ਕਹਿ ਦੇਣ ਭਈ ਆਹ ਕਰ ਲਾ, ਆਪਦੇ ਮੂੰਹੋਂ ਦੱਸ ਦੇਣ ਵੀ ਸਾਨੂੰ ਤਾਂ ਆਹ ਕੰਮ ਚੰਗਾ ਲੱਗਦਾ।
ਹਾਂ।
ਹਰ ਇੱਕ ਹੀ ਕੰਮ ਇਹਨਾਂ ਨੂੰ ਤਾਂ ਕੰਜਰਖਾਨਾ ਲੱਗਦਾ।
ਲੈ ਫਿਰ ਕੀ ਕਰੇ ਅਗਲਾ?
ਕੀ ਕਰੇ?
ਕੰਜਰਖਾਨੇ ਨੂੰ ਕੀ ਕੰਮ ਕੰਜਰਖਾਨਾ ਹੁੰਦਾ।
ਹਾਂ।
ਹਾਂ, ਆਈਲੈਟਸ ਤਾਂ ਲੈ ਦੁਨੀਆ ਹੀ ਕਰੀ ਜਾਂਦੀ ਐ।
ਦੁਨੀਆ ਕਰਦੀ ਆ ਕਿ ਉਹਦਾ ਨਾਂ ਲੈਂਦੇ ਫਿਰ।
ਇਹ ਕੀ ਕਰਦਾ ਹੁਣ?
ਹਾਂ, ਫਿਰ ਐਂ ਗੱਲ ਕਰਦੇ ਨੇਗੇ ਇਹ। ਹੁਣ ਦੱਸ ਮੈਂ ਕੀ ਕਰਾਂ? ਨਾ ਮੈਂ ਤਾਂ ਵਿਆਹੀ ਆ ਕਿ ਨਾ ਕੁਮਾਰੀ, ਉਹੀ ਗੱਲ ਹੋ ਗਈ ਮੇਰੇ ਨਾਲ ਤਾਂ ਪਹਿਲਾਂ ਵਾਂਗੂ ਹੀ।
ਜਦੋਂ ਬਾਈ ਉਹ ਲੱਗਣ ਹੀ ਨਹੀਂ ਦਿੰਦਾ ਮੁੰਡਾ।
ਹੁਣ ਫੇਰ ਦੱਸ ਕੀ ਕਰੀਏ ਆਪਾਂ ਇਹਨਾਂ ਦਾ ਗੱਲ ਕੋਈ ਰਾਹ ਨਹੀਂ ਪੈਂਦੀ।
ਹੁਣ ਤੂੰ ਦੇਖ, ਤੂੰ ਦੇਖ ਹੁਣ ਕੀ ਬਣੇ।
ਫਿਰ ਮੈਂ ਤਾਂ ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੇ ਨਾਲ ਹੀ ਚੱਲਦੀ, ਤੁਸੀਂ ਆਪਦੀ ਕੋਈ ਗੱਲ ਕਰ ਲਓ।
ਚੱਲ ਆਪਾਂ ਇਹਨੂੰ ਲਈ ਚੱਲਦੇ ਆਂ,
ਬਾਕੀ ਭਾਈ ਤੁਸੀਂ
ਗੱਲ ਚੱਲਦੇ
ਆਪਾਂ ਗੱਲ ਫੇਰ ਹੀ
ਮੁੰਡੇ ਨਾਲ ਗੱਲ ਕਰ
ਫਿਰ
ਕਰ ਲਾਂਗੇ।
ਲਿਓ, ਮੁੰਡੇ ਨਾਲ ਫੋਨ ਤੇ ਗੱਲ ਕਰ ਲਿਓ।
ਮੁੰਡੇ ਨਾਲ ਭਈ ਗੱਲ ਕਰਾ ਦੇ
ਹਾਂ, ਉਹਦੀ ਆਪ ਫੋਨ ਨਾਲ ਤੇ ਗੱਲ ਕਰਾਂਗੇ ਭਾਈ ਮੰਨਦਾ।
ਫੋਨ ਤੇ।
ਚੱਲ ਮੈਂ ਫਿਰ ਆਪਾਂ ਨੂੰ ਇੱਥੇ ਬੈਠਣ ਦਾ ਕੀ ਫਾਇਦਾ ਜਦੋਂ ਕਿਸੇ ਲੀਹ ਤੇ ਨਹੀਂ ਲੱਗਦਾ ਕੋਈ ਕੰਜਰ।
ਚੱਲ ਫੇਰ ਆਪਾਂ ਫੇਰ ਹੀ ਦੇਖ ਲਾਂਗੇ ਕੀ ਬਣਦਾ ਗਾ।
ਚੱਲ ਪੁੱਤ ਪਾ ਚੱਕ ਕੱਪੜੇ, ਬੈਗ ਚੱਕ ਆਪਦਾ,
ਹਾਂ, ਫਿਰ ਮੈਂ ਤਾਂ ਚੱਕਦੀ ਆ ਬੈਗ ਆਪਦਾ।
ਚੱਲ ਭਾਈ ਵਗ ਜਾ ਫਿਰ,
ਚੱਲ
ਚੱਕ ਲਿਆ।
ਅਸੀਂ ਤਾਂ ਛਿੱਤਰ ਖਾਣ ਨੂੰ ਵਿੱਚ ਵਿਚਾਲੇ ਆ।
ਛਿੱਤਰ ਖਾਣ ਨੂੰ ਜ਼ਿੰਦਗੀ ਤਾਂ ਮੇਰੀ ਖਰਾਬ ਹੋ ਗਈ, ਮੇਰੀ
ਜ਼ਿੰਦਗੀ ਤਾਂ ਇਹਦੀ ਭੈਣ ਜੀ ਖਰਾਬ ਹੋ ਗਈ।
ਚੱਲ ਆਪਾਂ ਫੇਰ ਹੀ ਗੱਲ ਕਰਾਂਗੇ।
ਖਰਾਬ ਕਰਤੀ ਜ਼ਿੰਦਗੀ।
ਚੱਲ ਚੱਲ
ਮੈਂ ਲਿਆਉਣੀ ਆ ਕੱਪੜੇ ਚੱਕ ਕੇ ਆਪਦੇ।
ਚੱਕ ਕੇ ਲਿਆ ਉਹਦਾ ਬੈਗ, ਚੱਲ ਆ ਜੂਗਾ, ਗੱਲ ਕਰ ਲੂਗਾ।
ਚੱਲ ਵਗ ਜਾ ਭਾਈ, ਮੁੰਡਾ ਆਪੀ ਲਿਆਊਗਾ।
ਚੱਲ ਭਾਈ ਆਪਾਂ ਤਾਂ ਚੱਲਦੇ ਆਂਗੇ, ਪੁੱਤ ਖਾਣੇ ਦੀ ਮੇਰੀ ਤਾਂ ਕਿਸਮਤ ਹੀ ਖਰਾਬ ਹੈਗੀ।
ਚੱਲ ਫਿਰ ਆ ਜਾ, ਚੱਲੀਏ ਆਪਾਂ।
ਆ ਜਾ ਮੈਂ ਚੱਲੀਏ ਇਹਨਾਂ ਨਾਲ ਗੁਰ
ਆਪਾਂ
ਚੰਗਾ ਭੈਣ ਜੀ,
ਚੰਗਾ ਭੈਣੇ, ਕਰ ਲਿਓ ਮੁੰਡੇ ਨਾਲ ਪਰ ਕਰ ਲਿਓ ਭਾਈ ਗੱਲਬਾਤ।
ਚੰਗਾ ਭੈਣੇ,
ਆਪੇ
ਨਾ ਕਰ ਲਾਂਗੇ ਅਸੀਂ
ਆਪੇ ਮੁੰਡਾ
ਕਰ ਲੂ ਮੁੰਡਾ ਗੱਲ।
ਫੋਨ ਤੇ ਗੱਲ। ਆ ਜਾ, ਲੈ ਬੈਗ ਮੈਂ ਫੜ ਲੈਣੀ।
ਲਿਆਊਗਾ ਜਾ ਕੇ।
ਚਲ
ਕੋਈ ਫਾਇਦਾ ਨਹੀਂ ਇਹਨਾਂ ਨਾਲ ਗੁਰਮਤ ਮਾਰੇ ਤੋਂ।
ਨਾ ਅਸੀਂ ਤਾਂ ਮਾਰਤੀ ਨਹੀਂ।
ਉਹਨਾਂ ਦੀ ਗੱਲ ਕੋਰੀ ਕਰਾਰੀ ਕਰ ਲਿਓ ਨਾਲੇ।
ਹੋਰ ਮੈਂ ਤਾਂ ਕਰਾਂਗੀ।
ਆਪਾਂ ਨੂੰ ਤੋਰਦੀ ਇਹ ਇਹਨਾਂ ਦੇ ਮੂੰਹ ਦੇ ਵੜਦਾ।
ਨਾ ਵਧੀਆ ਹੋ ਗਿਆ। ਮੈਂ ਕਦੋਂ ਆਉਣੀ?
ਹਾਂ।
ਸਾਰਾ ਦਿਨ ਕੰਮ ਕਰੀ ਚੱਲੋ ਬਸ।
ਹਾਂ।